ਅੱਜ ਅਸੀਂ ਇਸ ਖਾਸ ਪ੍ਰੋਗਰਾਮ ਦੇ ਵਿੱਚ ਭਾਰਤ ਦੀ ਰਾਜਨੀਤੀ ਦੇ ਵਿੱਚ ਫੈਲੇ ਹੋਏ ਪਰਿਵਾਰਵਾਦ ਦੀ ਗੱਲ ਕਰਾਂਗੇ। ਇਸ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਟੂਡੀਓ ਦੇ ਵਿੱਚ ਖਬਰਵਾਲੇ.com ਤੋਂ ਸੀਨੀਅਰ ਪੱਤਰਕਾਰ ਪਰਮਿੰਦਰ Singh ਜੱਟਪੁਰੀ ਸਾਹਿਬ। ਜੱਟਪੁਰੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਜੀ ਜੱਟਪੁਰੀ ਸਾਹਿਬ, ਭਾਰਤ ਦੇ ਵਿੱਚ ਜਿਹੜਾ ਪਰਿਵਾਰਵਾਦ ਆ ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕਿਹੜੀਆਂ-ਕਿਹੜੀਆਂ ਪਾਰਟੀਆਂ ਦੇ ਵਿੱਚ ਪਰਿਵਾਰਵਾਦ ਆਪਣੇ ਚਰਮ ਤੇ ਹੈ ਤੇ ਕਿਹੜੀਆਂ ਅਜਿਹੀਆਂ ਪਾਰਟੀਆਂ ਨੇ ਜਿਨ੍ਹਾਂ ਵਿੱਚ ਪਰਿਵਾਰਵਾਦ ਅਜੇ ਨਹੀਂ ਪੈਦਾ ਹੋਇਆ, ਤੇ ਭਾਰਤ ਦੀ ਰਾਜਨੀਤੀ ਵਿੱਚ ਤੁਸੀਂ ਕਿਵੇਂ ਦੇਖਦੇ ਹੋ, ਕੀ ਇਸ ਨੂੰ ਕਲੰਕ ਮੰਨਿਆ ਜਾ ਸਕਦਾ ਪਰਿਵਾਰਵਾਦ ਨੂੰ?
ਦੇਖੋ ਜੀ, ਹੈ ਤਾਂ ਸਭ ਤੋਂ ਵੱਡਾ ਕਲੰਕ ਹੀ ਹੈ, ਪਰ ਕਾਰਨ ਇਹ ਆ ਵੀ ਜਿਹੜੀ ਜੇਕਰ ਪਹਿਲਾਂ ਹੁੰਦੀ ਸੀ ਸੇਵਾ, ਪਹਿਲਾਂ ਜਦੋਂ ਹੁੰਦੀ ਸੀ ਮਹਾਰਾਜਿਆਂ ਦੇ ਸਮੇਂ ਦੇ ਵਿੱਚ, ਜਦੋਂ ਰਿਆਸਤਾਂ ਚੱਲਦੀਆਂ ਸੀ, ਉਸ ਸਮੇਂ ਵੰਸ਼ਵਾਦ ਹੁੰਦਾ ਸੀ, ਉਹਦੇ ਵੰਸ਼ ਨੂੰ ਅੱਗੇ ਗੱਦੀ ਦਿੱਤੀ ਜਾਂਦੀ ਸੀ।
ਜੀ।
ਉਸ ਸਮੇਂ ਵੰਸ਼ਵਾਦ ਦੀ ਜਿਹੜੀ ਤਰਜ਼ 'ਤੇ ਭਾਵੇਂ ਸਾਡਾ ਦੇਸ਼ ਜਿਹੜਾ ਡੈਮੋਕ੍ਰੈਟਿਕ ਸਭ ਤੋਂ ਵੱਡੀ ਕੰਟਰੀ ਹੈਗੀ ਆ ਅਤੇ ਆਜ਼ਾਦ ਹੋਏ ਨੂੰ ਦੇਖ ਲਓ ਕਿੰਨੇ ਵਰ੍ਹੇ ਹੋ ਗਏ ਨੇ, ਅਤੇ ਪਰ ਜਿਹੜਾ ਹੈਗਾ ਉਸ ਤੋਂ ਬਾਅਦ ਵੰਸ਼ਵਾਦ ਦੀ ਤਰਜ਼ 'ਤੇ ਇਹ ਜਿਹੜਾ ਆਜ਼ਾਦ ਮੁਲਕ 'ਚ ਪਰਿਵਾਰਵਾਦ ਭਾਰੂ ਹੋਇਆ ਵਾ, ਜਿਹਦਾ ਕਿ ਬਹੁਤ ਵੱਡਾ ਬਹੁਤ ਥਾਈਂ ਜਿਹੜਾ ਨੁਕਸਾਨ ਆ। ਬਹੁਤ ਘੱਟ ਹੀ ਜਿਹੜੇ ਹੈਗੇ ਆ ਪਰਿਵਾਰ ਆ ਜਿਹੜੇ ਸਹੀ ਲੋਕਾਂ ਵਾਸਤੇ ਸੋਚਦੇ ਨੇ। ਇਸੇ ਤਰ੍ਹਾਂ ਹੀ ਆਪਾਂ ਸਭ ਤੋਂ ਅੱਜ ਪਰਿਵਾਰਵਾਦ ਦੀ ਪਹਿਲਾਂ ਗੱਲ ਕਰਦੇ ਹਾਂ ਜੀ, ਵੀ ਸਭ ਜਿਹੜੀ ਪਰਿਵਾਰਵਾਦ ਕਿਵੇਂ ਚੁੰਬੜਿਆ ਹੋਇਆ। ਜਿਹੜੀ National ਪਾਰਟੀ ਆ ਸਭ ਤੋਂ ਵੱਡੀ, ਉਹ ਹੈਗੀ ਆ ਕਾਂਗਰਸ, ਜਿਹੜੀ ਕਿ ਪਹਿਲਾਂ ਪਿਛਲੇ ਦਹਾਕੇ ਤੋਂ ਚੱਲਦੇ, ਭਾਵੇਂ BJP ਨੇ ਹੁਣ ਜਿਹੜੀ ਅਗੇਨ ਕੀਤਾ ਸੀਗਾ ਤਾਂ ਹੀ ਸਰਕਾਰ ਆਈ ਆ, ਅਤੇ ਪਰ ਕਾਰਨ ਇਹ ਸਭ ਤੋਂ ਵੱਡੀ ਮੰਨੀ ਜਾਂਦੀ ਹੈ ਅਜੇ ਤੱਕ ਕਾਂਗਰਸ।
ਜੀ। ਜੀ ਜੀ
ਕਾਂਗਰਸ ਦੀ ਜਿਹੜੀ ਜਦੋਂ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਜਦੋਂ ਕੰਟਰੀ ਦੀ ਗਠਨ ਹੋਇਆ, ਉਸ ਸਮੇਂ ਜਵਾਹਰ ਲਾਲ ਨਹਿਰੂ ਪਹਿਲੇ ਪ੍ਰਧਾਨ ਮੰਤਰੀ ਹੋਏ ਆ ਅਤੇ ਉਹਨਾਂ ਦਾ ਵੰਸ਼ਵਾਦ ਉਵੇਂ ਚੱਲਦਾ ਰਿਹਾ।
ਜੀ।
ਇੰਦਰਾ ਗਾਂਧੀ ਜਿਹੜੀ ਹੈਗੀ ਆ, ਉਹਨਾਂ ਦੀ ਬੇਟੀ ਹੈਗੀ ਆ, ਉਹ ਪ੍ਰਧਾਨ ਮੰਤਰੀ ਰਹੇ।
ਜੀ।
ਇਸੇ ਤਰ੍ਹਾਂ ਹੀ ਇੰਦਰਾ ਗਾਂਧੀ ਦੇ ਬੇਟੇ ਦੋ, ਸੰਜੇ ਗਾਂਧੀ ਔਰ ਰਾਜੀਵ ਗਾਂਧੀ। ਔਰ ਸੰਜੇ ਗਾਂਧੀ ਵੀ ਪੋਲੀਟਿਕਸ ਸਰਗਰਮ ਆ ਗਏ ਸੀ। ਉਹਨਾਂ ਦਾ ਹਾਦਸੇ ਦੇ ਦੌਰਾਨ ਪਤਾ ਹੀ ਆ, ਜਿਹੜੇ ਪੁਰਾਣੇ ਹਿਸਟਰੀ ਕੱਢਦੇ ਆ ਅਤੇ ਕਿਵੇਂ ਉਹਨਾਂ ਦੀ ਮੌਤ ਹੋਈ ਆ, ਵੀ ਉਹ ਕੀ ਚਾਹੁੰਦਾ ਸੀ। ਅੱਛਾ ਸੀ, ਕੁਆਲਿਟੀ ਦਾ ਪੋਲੀਟੀਸ਼ਨ ਸੀ ਉਹ। ਉਹ ਚਾਹੁੰਦਾ ਸੀ ਆਬਾਦੀ ਘਟਾਉਣਾ ਔਰ ਦੇਸ਼ ਨੂੰ ਖੁਸ਼ਹਾਲ ਬਣਾਉਣਾ। ਉਸ ਤੋਂ ਬਾਅਦ ਉਹਦਾ ਸੰਜੇ ਗਾਂਧੀ ਦੀ ਵਾਈਫ ਚੱਲ ਰਹੀ ਆ ਮੇਨਕਾ ਗਾਂਧੀ। ਉਸ ਦੂਸਰੇ ਪਾਸੇ ਰਾਜੀਵ ਗਾਂਧੀ, ਇੰਦਰਾ ਗਾਂਧੀ ਦਾ ਬੇਟਾ ਰਾਜੀਵ ਗਾਂਧੀ ਜਿਹੜਾ ਪ੍ਰਧਾਨ ਮੰਤਰੀ ਰਹੇ ਨੇ, ਅਤੇ ਔਰ ਉਹਨਾਂ ਦੀ ਹੁਣ ਬਾਅਦ ਦੇ ਵਿੱਚ ਉਹਦੀ ਮੌਤ ਤੋਂ ਬਾਅਦ ਦੇ ਵਿੱਚ ਉਸਦੀ ਵਾਈਫ ਮੇਨਕਾ ਗਾਂਧੀ, ਮੇਨਕਾ ਗਾਂਧੀ ਦਾ ਬੇਟਾ ਰਾਹੁਲ ਗਾਂਧੀ ਔਰ ਬੇਟੀ ਪ੍ਰਿਯੰਕਾ ਗਾਂਧੀ। ਅੱਗੇ ਪੀੜ੍ਹੀ ਦਰ ਪੀੜ੍ਹੀ ਜਿਹੜੀ ਹੈਗੀ ਆ ਉਹ ਚੱਲ ਰਹੀ ਹੈ। ਇਸੇ ਤਰ੍ਹਾਂ ਹੀ ਮੇਨਕਾ ਗਾਂਧੀ ਦਾ ਬੇਟਾ ਵਰੁਣ ਗਾਂਧੀ ਜਿਹੜਾ ਹੈਗਾ, ਇਹ ਮੇਨਕਾ ਗਾਂਧੀ ਭਾਵੇਂ ਕਾਂਗਰਸ ਦੇ ਵਿੱਚ ਨਹੀਂ ਹੈਗੀ, ਮੇਨਕਾ ਗਾਂਧੀ ਉਹ BJP ਦੇ ਵਿੱਚ ਕੰਮ ਕਰ ਰਹੇ ਆ ਅਤੇ ਮਿਨਿਸਟਰ ਵੀ ਆ ਔਰ ਹੁਣ ਹਰਿਆਣੇ ਦੇ ਵਿੱਚ ਇਲੈਕਸ਼ਨ ਲੜਨ ਜਾ ਰਹੇ ਆ, ਅਤੇ ਉਹਦਾ ਬੇਟਾ ਵੀ ਆ ਵਰੁਣ ਗਾਂਧੀ ਆ। ਠੀਕ ਹੈ ਜੀ। ਇਸੇ ਤਰ੍ਹਾਂ ਹੀ ਹੁਣ ਆਪਾਂ ਜੇ ਗੱਲ ਕਰੀਏ UP, ਜਿੱਥੋਂ ਕਿ ਮੁੱਢ ਬੰਨ੍ਹਦਾ ਜਿਹੜੀ ਉਹ ਸਭ ਤੋਂ ਵੱਧ ਜਿਹੜੀ ਹੈਗੀ ਆ ਵੱਡੀ ਸਟੇਟ ਆ ਇਹ, ਔਰ MLAs MP ਦੀ ਗਿਣਤੀ ਉੱਥੇ ਜ਼ਿਆਦਾ ਆ, ਔਰ ਦੇਸ਼ ਦੇ ਪ੍ਰਧਾਨ ਮੰਤਰੀ ਦਾ ਫੈਸਲਾ ਇਸ ਜਿਹੜੀ ਸਟੇਟ ਆ ਕਰਦੀ ਆ। ਉਹਦੇ ਵਿੱਚ ਜੇ ਦੇਖਿਆ ਜਾਵੇ ਜਿਹੜੀ ਕਬਜ਼ਾ ਦਰ ਚੱਲ ਰਹੀ ਆ ਉਹਨਾਂ ਦੀ, ਜਿਹੜੀ ਲਾਲੂ ਪ੍ਰਸਾਦ ਯਾਦਵ ਦੀ ਵਾਈਫ, ਫਿਰ ਰਾਬੜੀ ਦੇਵੀ ਅਤੇ ਤੇਜਸਵੀ ਉਹਦਾ ਬੇਟਾ। ਉਸੇ ਤਰ੍ਹਾਂ ਹੀ ਦੂਜੇ ਪਾਸੇ ਜਿਹੜਾ ਉੱਥੋਂ ਦੀ ਰਾਜਨੀਤੀ 'ਤੇ ਕਾਬਜ਼ ਹੈ ਮੁਲਾਇਮ Singh ਯਾਦਵ, ਫਿਰ ਉਸ ਦਾ ਬੇਟਾ ਅਖਿਲੇਸ਼ ਯਾਦਵ ਜਿਹੜੇ ਪਿੱਛੇ ਮੁੱਖ ਮੰਤਰੀ ਵੀ ਰਹੇ ਆ ਅਤੇ ਸਮਾਜਵਾਦੀ ਪਾਰਟੀ ਦੇ, ਉਸ ਦੀ ਵਾਈਫ ਫਿਰ ਅਖਿਲੇਸ਼ ਯਾਦਵ ਦੀ ਡਿੰਪਲ ਯਾਦਵ, ਉਹ ਵੀ ਰਾਜਨੀਤੀ ਦੇ ਵਿੱਚ ਸਰਗਰਮ ਆ। ਇਸੇ ਤਰ੍ਹਾਂ ਹੀ ਫਿਰ ਆਪਾਂ ਜੇ ਗੱਲ ਕਰੀਏ ਹਰਿਆਣੇ ਦੀ, ਅੱਗੇ ਆ ਜਾਓ ਹਰਿਆਣਾ Punjab ਦੇ ਗੁਆਂਢੀ ਸਟੇਟ ਆ ਜਿਹੜੀ, ਉੱਥੇ ਚੌਧਰੀ ਦੇਵੀ ਲਾਲ ਜਿਹੜੇ ਪਹਿਲਾਂ ਰਹੇ ਆ, ਮੁੱਖ ਮੰਤਰੀ ਰਹੇ ਆ, ਅਤੇ ਉਹਨਾਂ ਦਾ ਬੇਟਾ ਫਿਰ ਅੱਗੇ ਆ ਗਿਆ ਓਮ Parkash ਚੌਟਾਲਾ। ਓਮ Parkash ਚੌਟਾਲੇ ਤੋਂ ਬਾਅਦ ਦੇ ਵਿੱਚ ਉਸ ਦਾ ਬੇਟਾ ਅਭੇ ਚੌਟਾਲਾ, ਅਜੇ ਚੌਟਾਲੇ ਹੁਣੀ ਆ ਗਏ ਨੇ। ਉਸ ਦਾ ਬੇਟਾ ਫਿਰ ਹੁਣ ਜਿਹੜਾ ਘਸਮਾਨ ਦਾ ਜੰਗ ਜਿਹੜੀ ਚੱਲ ਰਹੀ ਆ, ਇਹਦੇ ਵਿੱਚ ਜਿਹੜੀ ਇਹਨਾਂ ਦੀ ਇਨੈਲੋ ਪਾਰਟੀ ਦੇ ਵਿੱਚ ਵੱਖ-ਵੱਖ ਹੋ ਗਏ ਨੇ, ਬਟਵਾਰਾ ਹੋ ਗਿਆ ਪਾਰਟੀ 'ਚ, ਸਮਝ ਲਓ ਪਰਿਵਾਰ 'ਚ ਹੋ ਗਿਆ, 5-6 MLA ਇੱਕ ਪਾਸੇ ਚਲੇ ਗਏ। ਅਤੇ ਇਸੇ ਤਰ੍ਹਾਂ ਹੀ ਅਭੇ ਚੌਟਾਲੇ ਨੇ ਅੱਜ ਵਿਰੋਧੀ ਧਿਰ ਦੇ ਆਗੂ ਦੇ ਅਹੁਦੇ ਤੋਂ ਵੀ ਅਸਤੀਫਾ ਦੇ ਦਿੱਤਾ। ਕਾਰਨ ਇਹ ਆ ਵੀ ਇਹ ਵੀ ਜਿਹੜੀ ਹੈਗੀ ਆ ਇਹ ਪਰਿਵਾਰਵਾਦ ਹੀ ਇਹ ਵੀ ਚੱਲਦਾ ਆ ਰਿਹਾ ਇਨੈਲੋ ਜਿਹੜੀ ਵੱਡੀ ਪਾਰਟੀ ਆ ਉੱਥੇ ਹਰਿਆਣੇ 'ਚ। ਉਸੇ ਤਰ੍ਹਾਂ ਹੀ ਕਾਂਗਰਸ ਦੇ ਵਿੱਚ ਪਹਿਲਾਂ ਰਣਵੀਰ Singh ਹੁੱਡਾ ਰਹੇ ਨੇ ਜਿਹੜੇ ਮੈਂਬਰ ਪਾਰਲੀਮੈਂਟ ਰਹੇ ਆ, ਫਿਰ ਉਹਦਾ ਛੋਟਾ ਭਰਾ ਜਿਹੜਾ ਹੈਗਾ ਭੁਪਿੰਦਰ Singh ਹੁੱਡਾ, ਉਹ ਰਹੇ ਨੇ, CM ਰਹੇ ਨੇ, ਜਿਹੜੇ ਹੁਣ ਵੀ ਕਾਂਗਰਸ ਦੇ ਵਿੱਚ ਆਗੂ ਬਣੇ ਹੋਏ ਆ ਉੱਥੇ ਕਾਂਗਰਸ ਦੇ ਹਰਿਆਣੇ 'ਚ। ਫਿਰ ਉਸ ਤੋਂ ਬਾਅਦ ਉਸ ਦਾ ਬੇਟਾ ਹੈਗਾ ਦੀਪਿੰਦਰ Singh ਹੁੱਡਾ, ਮੈਂਬਰ ਪਾਰਲੀਮੈਂਟ ਨੇ ਰੋਹਤਕ ਤੋਂ। ਅਤੇ ਇਸੇ ਤਰ੍ਹਾਂ ਹੀ ਜਿੰਦੀ ਹੋਰ ਵੀ ਜਿਹੜੇ ਕਾਫੀ, ਇਹ ਤਾਂ ਵੱਡੇ ਫੈਮਲੀਆਂ ਹੋ ਗਈਆਂ, ਹੋਰ ਵੀ ਜਿਹੜੀ ਆਪਣੇ ਵਿਧਾਇਕ ਕੋਈ ਮੰਤਰੀ ਵੀ ਚਾਹੁੰਦਾ ਮੇਰਾ ਪੁੱਤਰ ਜਿਹੜਾ ਹੈਗਾ ਵਿਧਾਇਕ ਬਣੇ, ਮੇਰਾ ਪੁੱਤਰ ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ ਬਣ ਜਾਏ, ਕੌਂਸਲ ਪ੍ਰਧਾਨ ਬਣ ਜਾਵੇ। ਅਤੇ ਇਸੇ ਤਰ੍ਹਾਂ ਹੀ ਇਹੀ ਜਿਹੜਾ ਰੋਗ ਆ ਇਹ Punjab ਨੂੰ ਵੀ ਲੱਗਿਆ ਹੋਇਆ।
ਜੀ।
Punjab ਦੇ ਵਿੱਚ ਜੇ ਗੱਲ ਕਰੀਏ ਸਭ ਤੋਂ ਜਿਹੜਾ ਪਰਿਵਾਰਵਾਦ ਆ ਅਤੇ ਜਿਹੜਾ ਵੰਸ਼ਵਾਦ ਆ, ਉਹ ਤਾਂ ਆਪਾਂ ਅੱਜ ਦੀ ਜੇ ਉਹਦੀ ਗੱਲ ਕਰੀਏ Captain Amrinder Singh, ਵੰਸ਼ਵਾਦ ਤੋਂ ਬਾਅਦ ਪਰਿਵਾਰਵਾਦ ਵੀ ਚੱਲਦਾ ਰਿਹਾ Captain Amrinder Singh ਦੇ ਪਰਿਵਾਰ ਵਿੱਚ, ਕਿ ਉਹ ਜਾਂ ਤਾਂ ਉਹਨਾਂ ਦਾ ਉਹ ਉਹਨਾਂ ਦੇ ਉਹ ਤਾਂ ਇਹ ਵੀ ਕਹਿ ਕੇ ਜਿਹੜਾ ਹੈਗਾ ਖਹਿੜਾ ਸੁੱਟ ਸਕਦੇ ਆ ਵੀ ਸਾਡਾ ਤਾਂ ਜੀ ਪਿਛੋਕੜ ਇਹ ਆ ਵੀ ਸਾਡੀ ਹਿਸਟਰੀ ਆ, ਕਿਉਂਕਿ ਪਹਿਲਾਂ ਉਹਨਾਂ ਦੇ ਮਹਾਰਾਜਾ ਪਟਿਆਲਾ ਜਿਹੜੇ ਹੈਗੇ ਆ ਪੜਦਾਦਾ, ਦਾਦਾ, ਪਿਓ, ਹਾਂਜੀ, ਅਤੇ ਮਹਾਰਾਜਾ ਭੁਪਿੰਦਰ Singh ਫਾਦਰ ਸੀ।
ਜੀ
ਉਸ ਤੋਂ ਬਾਅਦ ਖੁਦ Captain Amrinder Singh ਜਿਹੜੇ ਹੈਗੇ ਆ, ਉਸ ਤੋਂ ਬਾਅਦ ਇਹਨਾਂ ਦੀ ਮਾਂ ਮਹਾਰਾਣੀ ਮਹਿੰਦਰ ਕੌਰ, ਜਿਨ੍ਹਾਂ ਦੀ ਪਿੱਛੇ ਜੇ ਜਿਹੜੀ ਹੈਗੀ ਆ ਉਹਨਾਂ ਦੀ ਅਕਾਲ ਚਲਾਣਾ ਕਰ ਗਏ ਸੀ ਮਹਾਰਾਣੀ ਮਹਿੰਦਰ ਕੌਰ, ਜਿਨ੍ਹਾਂ ਨੂੰ ਉਮਰ ਭਰ ਦੇ ਲਈ ਰਾਜਮਾਤਾ ਦਾ ਜਿਹੜਾ ਹੈਗਾ ਸਰਕਾਰ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ ਸੀ ਰਾਜਮਾਤਾ ਦਾ ਖਿਤਾਬ ਰਾਜ ਮੰਤਰੀ ਦੇ ਅਹੁਦੇ ਦਾ, ਅਤੇ ਉਹ ਰਾਜ ਸਭਾ ਮੈਂਬਰ ਵੀ ਰਹੇ ਆ ਮਹਾਰਾਣੀ ਮਹਿੰਦਰ ਕੌਰ, ਅਤੇ ਇਹਨਾਂ ਦੀ ਮਾਂ ਸੀ Captain Amrinder Singh ਦੀ। ਫਿਰ Captain Amrinder Singh ਖੁਦ ਮੁੱਖ ਮੰਤਰੀ ਹੁਣ ਪਹਿਲਾਂ ਵੀ ਰਹਿ ਚੁੱਕੇ ਆ, ਹੁਣ ਵੀ। ਫਿਰ ਇਹਨਾਂ ਦੀ ਵਾਈਫ ਮਹਾਰਾਣੀ ਪ੍ਰਨੀਤ ਕੌਰ, ਉਹ ਹੁਣ ਫਿਰ ਇਲੈਕਸ਼ਨ ਲੜ ਰਹੇ ਨੇ, ਪਹਿਲਾਂ ਵੀ ਰਹੇ ਆ, ਵਿਦੇਸ਼ ਮੰਤਰੀ ਰਹੇ ਆ ਕੇਂਦਰ ਦੇ। ਅਤੇ ਇਸੇ ਤਰ੍ਹਾਂ ਹੀ ਇਹਨਾਂ ਦਾ ਬੇਟਾ ਰਣਇੰਦਰ Singh, ਜਿਹੜੇ ਇਹ ਇਸ ਤਰ੍ਹਾਂ ਇਹ ਇਹਨਾਂ ਦੀ ਹੋ ਗਈ, ਅਤੇ ਉਹਦੀ ਜਿਹੜੀ ਵਾਈਫ ਆ ਉਹ ਵੀ ਰੇਸ਼ਮਾ, ਕਿਤੇ ਨਾ ਕਿਤੇ ਉਹ ਵੀ ਰਾਜਨੀਤੀ ਦੇ ਵਿੱਚ ਆ ਰਹੇ ਨੇ। ਉਸੇ 'ਤੇ ਹੁਣ ਆਪਾਂ ਅੱਗੇ ਗੱਲ ਕਰੀਏ, ਦੂਸਰੀ ਜਿਹੜੀ ਪ੍ਰਮੁੱਖ ਪਾਰਟੀ ਆ ਜਿਹੜੀ ਹੈਗੀ ਆ ਅਕਾਲੀ ਦਲ।
ਜੀ।
ਅਕਾਲੀ ਦਲ ਕਾਰਨ ਇਹ ਆ ਵੀ ਆਦੇਸ਼ ਪ੍ਰਤਾਪ ਕੈਰੋਂ ਜਿਹੜਾ ਭਾਵੇਂ ਉਹ ਮੁੱਖ ਮੰਤਰੀ ਉਸ ਸਮੇਂ ਸਾਂਝੀ ਪਾਰਟੀਆਂ ਚੱਲਦੀਆਂ ਸੀ, ਕਾਂਗਰਸ ਕਦੇ ਅਕਾਲੀ ਇਕੱਠੇ Punjab ਦੇ ਵਿੱਚ ਸਾਂਝਾ ਸੀ। ਆਦੇਸ਼ ਪ੍ਰਤਾਪ ਕੈਰੋਂ ਦਾ ਪਿਤਾ ਜਿਹੜਾ ਹੈਗਾ ਪ੍ਰਤਾਪ Singh ਕੈਰੋਂ ਮੁੱਖ ਮੰਤਰੀ ਰਹੇ ਨੇ। ਉਹਦਾ ਬੇਟੇ ਆਦੇਸ਼ ਪ੍ਰਤਾਪ ਕੈਰੋਂ ਨੂੰ ਇਹਨਾਂ ਨੇ ਪ੍ਰਕਾਸ਼ Singh Badal ਨੇ ਆਪਣੀ ਧੀ ਦਾ ਸੁਰਿੰਦਰ ਕੌਰ ਦਾ ਉਹਨਾਂ ਨੂੰ ਰਿਸ਼ਤਾ ਵੀ ਕੀਤਾ ਸੀਗਾ, ਅਤੇ ਔਰ ਉਹ ਜਿਹੜਾ ਹੈਗਾ ਰਾਜਨੀਤੀ ਦੇ ਵਿੱਚ ਨੇ, ਅਤੇ ਇਸੇ ਤਰ੍ਹਾਂ ਹੀ ਉਹ ਕੈਰੋਂ ਫੈਮਿਲੀ 'ਚ ਹੋ ਗਏ। ਅਤੇ ਦੂਸਰਾ ਹੈਗਾ Badal ਦੀ ਫੈਮਿਲੀ 'ਚੋਂ ਪ੍ਰਕਾਸ਼ Singh Badal ਨੇ ਖੁਦ, ਅਤੇ ਉਹਨਾਂ ਦਾ ਆਪਣਾ ਜਿਹੜਾ ਭਰਾ ਗੁਰਦਾਸ Singh Badal ਵੀ ਜਿਹੜਾ ਹੈਗਾ ਪੂਰੇ ਹਲਕੇ ਦੇ ਵਿੱਚ ਉੱਧਰ ਮਾਲਵਾ ਬੈਲਟ ਨੂੰ ਉਹ ਦੇਖਦਾ ਸੀ ਜਿਹੜਾ ਰਾਜਨੀਤੀ ਮਾਮਲੇ ਸੀ ਅਕਾਲੀ ਦਲ ਦੇ। ਉਸੇ ਤਰ੍ਹਾਂ ਹੀ ਗੁਰਦਾਸ Singh ਦਾ ਬੇਟਾ ਮਨਪ੍ਰੀਤ Singh Badal ਭਾਵੇਂ ਹੁਣ ਕਾਂਗਰਸ ਦੇ ਵਿੱਚ ਆ, ਪਰ ਹੈ ਪਰਿਵਾਰਵਾਦ ਦੇ ਵਿੱਚ ਹੀ ਸਾਰਾ ਜਿਹੜੀ ਹੈਗੀ ਆ ਉਹਨਾਂ ਨੂੰ ਮਿਲਿਆ ਹੋਇਆ ਜਿਹੜਾ ਇਹ ਰਾਜਨੀਤੀ ਦਾ। ਇਸੇ ਤਰ੍ਹਾਂ ਹੀ ਪ੍ਰਕਾਸ਼ Singh Badal ਦਾ ਬੇਟਾ Sukhbir Singh Badal, ਉਸਦੀ ਵਾਈਫ ਹਰਸਿਮਰਤ ਕੌਰ Badal ਔਰ ਹਰਸਿਮਰਤ ਕੌਰ ਦਾ ਭਰਾ ਜਿਹੜਾ ਹੈਗਾ ਬਿਕਰਮ Singh ਮਜੀਠੀਆ। ਇਹ ਪਰਿਵਾਰਵਾਦ ਜਿਹੜਾ ਹੈਗਾ ਜੀ, ਇਹ ਸਾਰਾ ਸਿਸਟਮ ਨੂੰ ਜਿਹੜੇ ਦੇਸ਼ ਦੀ ਰਾਜਨੀਤੀ 'ਤੇ ਜਿਹੜਾ ਹੈਗਾ ਚੁੰਬੜਿਆ ਹੋਇਆ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਫੈਮਲੀਆਂ ਨੇ ਜਿਨ੍ਹਾਂ ਦੇ ਆਪਾਂ ਨਾਮ ਗਿਣਾਉਣ ਲੱਗ ਜਾਈਏ।
ਜੀ ਜੀ
ਪਰ ਹਾਂ, ਹੁਣ ਇਹਦਾ ਦੇਖਿਆ ਜਾਵੇ ਆਪਾਂ ਜਿਹੜੀ ਗੱਲ ਆ, ਇਹਦੇ ਵਿੱਚ ਕੁਝ ਕੁ ਫੈਮਲੀਆਂ ਹੈਗੀਆਂ ਜਿਹੜੀਆਂ ਕਿ ਲੋਕਾਂ ਨੂੰ ਲੋਕਾਂ ਦੇ ਵਿਕਾਸ ਲਈ ਕੰਮ ਕਰਦੀਆਂ ਨੇ, ਲੋਕਾਂ ਦੇ ਪਰਿਵਾਰਾਂ ਵਾਂਗੂ ਜਿਹੜੇ ਜੁੜ ਜਾਂਦੇ ਨੇ, ਉਹਨਾਂ ਨੂੰ ਲੋਕ ਦੁਬਾਰਾ ਦੁਬਾਰਾ ਲੈ ਆਉਂਦੇ ਆ, ਪਰ ਕਾਰਨ ਕਈਆਂ ਨੂੰ ਪਛਾੜ ਵੀ ਦਿੰਦੇ ਆ। ਪਰ ਹੁਣ ਇਹ ਦੇਖਣਾ ਹੋਵੇਗਾ ਵੀ ਲੋਕ ਪਰਿਵਾਰਵਾਦ ਤੋਂ ਕਿਵੇਂ ਮੁਕਤੀ ਪਾਉਣਗੇ।
ਜੀ। ਜੱਟਪੁਰੀ ਸਾਹਿਬ, ਚੌਂਕੀਦਾਰ ਦੇ ਮੁੱਦੇ ਨੂੰ ਲੈ ਕੇ ਅੱਜ ਕੱਲ੍ਹ ਸਿਆਸਤ ਦੇ ਵਿੱਚ ਬੜੀ ਗਰਮਾ ਗਰਮੀ ਚੱਲ ਰਹੀ ਹੈ। ਨਰਿੰਦਰ ਮੋਦੀ ਸਾਹਿਬ ਕਹਿੰਦੇ ਆ ਵੀ ਮੈਂ ਦੇਸ਼ ਦਾ ਚੌਂਕੀਦਾਰ ਹਾਂ ਤੇ ਰਾਹੁਲ ਗਾਂਧੀ ਕਹਿੰਦੇ ਆ ਵੀ ਚੌਂਕੀਦਾਰ ਹੀ ਚੋਰ ਹੈ। ਸੋ ਇਹਨੂੰ ਤੁਸੀਂ ਪਰਿਵਾਰਵਾਦ ਦੇ ਖਿਲਾਫ ਇਸ ਤਰ੍ਹਾਂ ਦੀ ਰਾਜਨੀਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਮੈਂ ਭਾਵੇਂ ਭਾਰਤੀ ਜਨਤਾ ਪਾਰਟੀ ਦਾ ਤਾਂ ਨਹੀਂ, ਮੈਂ ਅਤੇ ਇੱਕ ਮੈਨੂੰ ਭਾਰਤੀ ਜਨਤਾ ਪਾਰਟੀ ਜਿਹੜੀ ਆਪਾਂ ਪਰਿਵਾਰਵਾਦ ਦੀ ਆਪਣੀ ਲੜੀ ਚੱਲ ਰਹੀ ਹੈ, ਮੁੱਦਾ ਅੱਜ ਦਾ ਪਰਿਵਾਰਵਾਦ ਦਾ, ਉਹਦੇ ਵਿੱਚ ਇੱਕ ਵਧੀਆ ਗੱਲ ਲੱਗੀ ਹੈ, ਕਿਉਂਕਿ ਇਹਨੇ ਭਾਵਾਂ ਦੀ ਹੁਣ ਰਾਜਨੀਤੀ ਵੀ ਇਹੋ ਜਿਹੀ ਆ, ਉਹੋ ਜਿਹੀ ਕਰਵਟ ਲੈਂਦੀ ਆ, ਉਵੇਂ ਬਿਆਨਬਾਜ਼ੀ ਚੱਲਦੀ ਆ।
ਜੀ। ਜੀ ਜੀ
ਚੌਕੀਦਾਰ, ਉਹਨੇ ਜਿਹੜਾ ਚੌਕੀਦਾਰ ਦਾ ਇੱਕ ਸਿੰਬਲ ਲਾ ਲਿਆ, ਹਰ ਇੱਕ ਚੌਕੀਦਾਰ ਲਿਖੇਗਾ, ਜਿਹੜਾ ਉਮੀਦਵਾਰ ਆ ਚੌਕੀਦਾਰ ਲਿਖੇਗਾ, ਸਾਰੇ ਚੌਕੀਦਾਰ ਲਿਖ ਰਹੇ ਆਪਣੇ ਆਪ ਨੂੰ।
ਇੱਕ ਸਿੰਬਲ ਲਿਆ। ਜੀ ਜੀ
ਇਹਨਾਂ ਦਾ ਜਿਹੜਾ ਬੀਜੇਪੀ ਜਿਹੜੀ ਪਾਰਟੀ ਆ, ਉਹਦੇ ਵਿੱਚ ਮੈਂ ਉਹ ਐਡੇ ਵੱਡੇ ਪੱਧਰ 'ਤੇ ਨਹੀਂ ਦੇਖਿਆ ਕਿਤੇ ਪਰਿਵਾਰਵਾਦ ਹੋਵੇ।
ਜੀ ਜੀ।
ਉਸ ਪਾਰਟੀ ਦੀਆਂ ਕੁਝ ਸ਼ਰਤਾਂ ਅਤੇ ਨਿਯਮ ਨੇ, ਪਾਰਟੀ ਦੀਆਂ ਨਹੀਂ, ਉਸ ਪਾਰਟੀ ਨੂੰ ਪਿੱਛੇ ਤੋਂ RSS ਚਲਾ ਰਹੀ ਹੈ ਸੰਘ, ਜਿਸ ਨੇ ਸੰਘ ਨੇ ਜੋ ਕਹਿਤਾ ਉਹੀ ਹੋਣਾ ਨੇ, ਉਸਦੇ ਨਿਯਮ ਨੇ।
ਜੀ।
ਉਸਦੇ ਪਹਿਲਾਂ ਉਹਨਾਂ ਨੂੰ ਜਿਹੜੇ ਰਾਜਨੀਤੀ ਦੇ ਵਿੱਚ ਸਿੱਧੇ ਆਉਂਦੇ ਨੇ, ਜਿਹੜੇ ਡਾਇਰੈਕਟ ਆਉਂਦੇ ਆ ਪੈਰਾਸ਼ੂਟ ਰਾਹੀਂ, ਬੀਜੇਪੀ ਦੇ ਵਿੱਚ ਵੀ ਆਉਂਦੇ ਆ, ਉਹਨਾਂ 'ਤੇ ਕਰਪਸ਼ਨ ਦੇ ਦੋਸ਼ ਲੱਗ ਜਾਂਦੇ ਆ ਔਰ ਉਹਨਾਂ ਨੂੰ ਆਊਟ ਵੀ ਕਰ ਦਿੰਦੇ ਆ।
ਜੀ
ਪਰ ਜਿਹੜੇ ਸੰਘ ਦੇ ਰਾਹੀਂ ਆਉਂਦੇ ਨੇ, ਉਹਨਾਂ ਵੱਲੋਂ ਉਹਨਾਂ ਨੂੰ ਇੰਨਾ ਕੁ ਚਿੰਡਿਆ ਜਾਂਦਾ, ਉਹਨਾਂ ਨੂੰ ਕਰਪਸ਼ਨ ਦੇ ਦੋਸ਼ ਨਹੀਂ ਲੱਗਦੇ। ਜਿਵੇਂ ਨਰਿੰਦਰ ਮੋਦੀ ਸੰਘ ਦੇ ਪ੍ਰਚਾਰਕ ਦੇ ਤੌਰ 'ਤੇ ਕੰਮ ਕੀਤਾ, ਇਹਨਾਂ ਦੀ ਇੱਕ 40 ਸਾਲ ਤੱਕ ਜਿਹੜੀ ਹੈਗੀ ਆ, ਮੇਰਾ ਖਿਆਲ ਇਹਨਾਂ ਦਾ ਕਾਫੀ ਇਹਨਾਂ ਦੇ ਕੈਂਪ ਲੱਗਦੇ ਨੇ ਔਰ ਉਹਨਾਂ ਨੂੰ ਪਰਿਵਾਰਵਾਦ ਦਾ ਇਹਨਾਂ ਦੇ ਭਾਰੀ ਨਹੀਂ ਹੈਗਾ। ਪਰ ਜਿਹੜੀ ਗੱਲ ਜਿੱਥੋਂ ਤੱਕ ਇਹ ਰਹੀ ਆ ਵੀ ਪਰਿਵਾਰਵਾਦ ਦੀ, ਪਰਿਵਾਰਵਾਦ ਇਹਨਾਂ 'ਤੇ ਮੁੱਦਾ ਨਹੀਂ ਬਣਿਆ ਅਜੇ ਤੱਕ।
ਜੀ। ਜੱਟਪੁਰੀ ਸਾਹਿਬ, ਪਰਿਵਾਰਵਾਦ ਤੇ ਸਾਡੇ ਇਸ ਖਾਸ ਪ੍ਰੋਗਰਾਮ ਨੂੰ ਹੁਣ ਖਤਮ ਕਰਨ ਦਾ ਵਕਤ ਹੋ ਗਿਆ। ਦਰਸ਼ਕਾਂ ਤੋਂ ਇਜਾਜ਼ਤ ਲੈਂਦੇ ਹਾਂ। ਬਹੁਤ ਬਹੁਤ ਧੰਨਵਾਦ।